ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਲਹੌਰੀ ਜੀਰਾ ਮਸਾਲਾ ਬਣਾਈਏ। ਗਰਮੀਆਂ ਦੇ ਦਿਨ ਆ, ਠੰਡਾ ਠਾਰ ਪੀਣ ਨੂੰ ਹਰ ਇੱਕ ਦਾ ਦਿਲ ਕਰਦਾ, ਕਿਉਂਕਿ ਜੂਨ ਦਾ ਮਹੀਨਾ ਤੇ ਤਪਦੀ ਗਰਮੀ ਆ ਤੇ ਪੇਟ ਵਿੱਚ ਕਈਆਂ ਦੇ ਗਰਮੀ ਵੀ ਪੈ ਜਾਂਦੀ ਆ ਤੇ ਕਈਆਂ ਦੇ ਪੇਟ ਵਿੱਚ ਜਲਣ ਵੀ ਹੋਣ ਲੱਗ ਜਾਂਦੀ ਆ। ਸਾਡੇ ਪੇਟ ਵਿੱਚ ਜਲਣ ਹੋਵੇ ਤੇ ਪੇਟ ਵਿੱਚ ਗਰਮੀ ਹੋਵੇ ਤਾਂ ਜੀਰਾ, ਲਹੌਰੀ ਜੀਰਾ ਮਸਾਲਾ ਬਣਾ ਕੇ ਪੀਓ, ਬਹੁਤ ਹੀ ਟੇਸਟੀ ਬਣਦਾ ਵਾ। ਇਹਦਾ ਆਪਾਂ ਇੱਕ ਡਰਿੰਕ ਬਣਾਉਣਾ ਵਾ ਠੰਡਾ ਠਾਰ, ਤੇ ਪਹਿਲਾਂ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਤੇ ਆਪਣੇ ਘਰ ਵਿੱਚ ਹੀ ਸਾਰੇ ਸਮਾਨ ਹੁੰਦਾ ਵਾ ਤੇ ਉਹਨਾਂ ਤੋਂ ਇਹ ਤਿਆਰ ਹੋ ਜਾਂਦਾ। ਤੇ ਮੈਂ ਤੁਹਾਨੂੰ ਮੇਜਰਮੈਂਟ ਦੱਸਦੀ ਹਾਂ, ਤੇ ਮੇਜਰਮੈਂਟ ਉਸ ਹਿਸਾਬ ਨਾਲ ਬਣਾਇਓ ਤਾਂ ਬਿਲਕੁਲ ਟੇਸਟ ਸਹੀ ਬਣਦਾ ਵਾ। ਹਰੇ ਪੁਦੀਨੇ ਨੂੰ ਧੋ ਲੈਣਾ ਤੇ ਉਹਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਡਰਾਈ ਰੋਸਟ ਕਰ ਲਿਓ, ਜਿਵੇਂ ਆਪਾਂ ਕਿਸੇ ਸਾਰੀਆਂ ਚੀਜ਼ਾਂ ਨੂੰ ਕਰਦੇ ਹਾਂ। ਪਹਿਲਾਂ ਇਕੱਲੇ ਪੁਦੀਨੇ ਨੂੰ ਕਰ ਲਿਓ ਤਾਂ ਕਿ ਪੁਦੀਨਾ ਬਹੁਤ ਛੇਤੀ ਸੁੱਕ ਜਾਂਦਾ। ਮੇਰੇ ਕੋਲ ਤਾਂ ਵੈਸੇ ਸੁੱਕਾ ਪੁਦੀਨਾ ਹੈਗਾ, ਪੁਦੀਨਾ ਤੇ ਮਰੂਆ ਦੋਨੇ ਮੇਰੇ ਗ੍ਰਾਈਂਡ ਕਰਕੇ ਰੱਖੇ ਹੋਏ ਆ। ਗ੍ਰਾਈਂਡ ਨਹੀਂ, ਥੋੜ੍ਹੇ ਜਿਹੇ ਮਿਲ ਕੇ ਬਰੀਕ ਜਿਹੇ ਭੋਰ ਕੇ ਰੱਖੇ ਹੋਏ ਆ। ਤੇ ਇਸ ਟਾਈਮ ਮੇਰੇ ਕੋਲ ਮਰੂਏ ਦਾ ਇੱਥੇ ਹੈ ਨਹੀਂ ਸੀ, ਅਵੇਲੇਬਲ ਨਹੀਂ ਸੀ, ਮੈਂ ਇੰਡੀਆ ਤੋਂ ਲੈ ਕੇ ਆਈ ਸੀ ਮਰੂਏ ਦਾ, ਮਰੂਆ ਸੁੱਕਿਆ ਹੋਇਆ। ਤੇ ਤੁਸੀਂ ਇਕੱਲਾ ਪੁਦੀਨਾ ਵੀ ਲੈ ਸਕਦੇ ਆ, ਤੇ ਜੇ ਤੁਹਾਡੇ ਕੋਲ ਮਰੂਆ ਵੀ ਹੈਗਾ ਤਾਂ ਤੁਸੀਂ ਮਰੂਆ ਵੀ ਲੈ ਸਕਦੇ ਆ, ਦੋਨਾਂ ਦਾ ਟੇਸਟ ਜ਼ਿਆਦਾ ਵਧੀਆ ਬਣਦਾ ਵਾ। ਤੇ ਆਪਾਂ ਇਹਦੇ ਵਿੱਚ ਦੋ ਚਮਚੇ ਜੀਰੇ ਦੇ ਲੈਣੇ ਆ। ਮੇਜਰਮੈਂਟ ਦੇਖ ਲਓ ਜੀ, ਇਹ ਪੁਦੀਨਾ ਤੁਸੀਂ ਘੱਟ ਵੱਧ ਵੀ ਪਾ ਸਕਦੇ ਆ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਉੱਦਾਂ ਜਿੱਦਾਂ ਸੁਕਾਏ ਹੋਏ ਦੇ, ਜਦੋਂ ਦੇ ਪੀਸੇ ਹੋਏ ਦਾ ਚਮਚਾ ਕੁ ਬਣ ਜਾਵੇ ਇੰਨਾ ਕੁ ਪੁਦੀਨਾ ਤੁਸੀਂ ਇੱਕ ਕੌਲੀ ਪੁਦੀਨੇ ਦੀ ਲੈ ਲਿਓ, ਜਿੰਨਾ ਕੁ ਆਪਾਂ ਇਹ ਮੇਜਰਮੈਂਟ ਬਣਾ ਲਗੇ, ਜਿਹੜਾ ਆਪਾਂ ਪੁਦੀਨਾ ਆਪਾਂ ਤੋੜ ਕੇ ਲੈ ਕੇ ਆਏ ਹੁੰਦੇ ਆ। ਇਹਨੂੰ ਮੈਂ ਧੋ ਕੇ ਪੁਦੀਨੇ ਦੀਆਂ ਪੱਤੀਆਂ ਨੂੰ ਸਾਬਤੀਆਂ ਨੂੰ ਲੈ ਲਿਆ ਤੇ ਮੈਂ ਤੁਹਾਨੂੰ ਇਹਨਾਂ ਨੂੰ ਸੁਕਾ ਕੇ ਵੀ ਦਿਖਾ ਦੂੰਗੀ, ਇਹ ਦੋ ਮਿੰਟਾਂ ਵਿੱਚ ਹੀ ਸੁੱਕ ਜਾਂਦੀਆਂ ਨੇ। ਇੱਕ ਚਮਚਾ ਆਪਾਂ ਸੌਂਫ ਦਾ ਲੈਣਾ ਇਹਦੇ ਵਿੱਚ, ਇੱਕ ਚਮਚਾ ਆਪਾਂ ਕਾਲੀ ਮਿਰਚ ਦਾ ਲੈਣਾ, ਇੱਕ ਚਮਚਾ ਆਪਾਂ ਸੇਂਧਾ ਨਮਕ ਦਾ ਲੈਣਾ। ਤੁਹਾਡੇ ਕੋਲ ਜੇ ਕੋਈ ਹੋਰ ਘਰੇ ਜੇ ਨਾਰਮਲ ਨਮਕ ਹੈਗਾ ਤੁਸੀਂ ਉਹ ਵੀ ਵਰਤ ਸਕਦੇ, ਪਰ ਸੇਂਧਾ ਨਮਕ ਨਾਲ ਇਹਦਾ ਟੇਸਟ ਥੋੜ੍ਹਾ ਜ਼ਿਆਦਾ ਵਧੀਆ ਬਣ ਜਾਂਦਾ। ਤੇ ਇਹਦੇ ਵਾਸਤੇ ਆਪਾਂ ਥੋੜ੍ਹੀ ਜਿਹੀ ਟਾਟਰੀ ਲੈ ਲੈਣੀ ਆ, ਨਿੰਬੂ ਦਾ ਸੱਤ ਜਿਹਨੂੰ ਕਹਿੰਦੇ ਆ, ਤੇ ਜਾਂ ਜਿਹਨੂੰ ਸਿਟਰਿਕ ਐਸਿਡ ਵੀ ਕਹਿੰਦੇ, ਉਹ ਥੋੜ੍ਹੇ ਗੋਲੀਆਂ ਗੋਲੀਆਂ ਵਿੱਚ ਬਣਿਆ ਹੁੰਦਾ ਜਿਹੜਾ ਸਿਟਰਿਕ ਐਸਿਡ ਹੁੰਦਾ, ਇਹਨੂੰ ਬਰੀਕ ਪੀਸ ਕੇ ਬਣਾਇਆ ਹੁੰਦਾ, ਇਹਨੂੰ ਆਪਾਂ ਕੁੱਟ ਕੇ ਵਿੱਚ ਪਾ ਲਵਾਂਗੇ। ਆਹ ਸਾਡੇ ਕੋਲ ਟਾਟਰੀ ਆ ਜੀ। ਤੇ ਇੱਕ ਲਿਆ ਜੀ ਆਪਾਂ ਨਿੰਬੂ, ਜਿਹਨੂੰ ਆਪਾਂ ਬਾਅਦ ਵਿੱਚ ਨਿਚੋੜਾਂਗੇ ਜਦੋਂ ਆਪਾਂ ਡਰਿੰਕ ਬਣਾਉਣਾ ਵਾ। ਲਓ ਜੀ, ਮੈਂ ਤੁਹਾਨੂੰ ਪੁਦੀਨੇ ਦਾ ਪ੍ਰੋਸੈਸ ਕਰਕੇ ਦੱਸਦੀ ਹਾਂ। ਜੇ ਤੁਹਾਡੇ ਕੋਲ ਸੁੱਕਾ ਪੁਦੀਨਾ, ਮੇਰੇ ਕੋਲ ਤਾਂ ਸੁੱਕਾ ਪੁਦੀਨਾ ਹੈਗਾ ਵਾ, ਪਰ ਜੇ ਤੁਹਾਡੇ ਕੋਲ ਸੁੱਕਾ ਪੁਦੀਨਾ ਨਹੀਂ ਵੀ ਹੈਗਾ ਤਾਂ ਤੁਸੀਂ ਤਾਜ਼ਾ ਪੁਦੀਨਾ ਲਿਓ, ਤੁਸੀਂ ਇਹਨੂੰ ਡਰਾਈ ਰੋਸਟ ਕਰ ਲਓ। ਪਾਸੇ ਕਰਕੇ ਰੱਖ ਦਿੰਦੇ ਆ, ਇਹਨੂੰ ਮਾੜਾ ਠੰਡਾ ਹੋਣ ਦਿੰਦੇ ਆ ਤੇ ਫਿਰ ਆਪਾਂ ਇਹਨੂੰ ਕ੍ਰਸ਼ ਕਰਦੇ ਆ। ਬੰਦ। ਇਸ ਤਰੀਕੇ ਨਾਲ ਤੁਸੀਂ ਪੁਦੀਨੇ ਨੂੰ ਜਾਂ ਕੜੀ ਪੱਤੇ ਨੂੰ ਸੁਕਾਉਣਾ ਹੋਵੇ ਤਾਂ ਇਸ ਤਰੀਕੇ ਨਾਲ ਸੁਕਾ ਸਕਦੇ ਆ। ਤਾਂ ਕ੍ਰਸ਼ ਤਾਂ ਇਹ ਇੱਥੇ ਹੀ ਹੋ ਚੱਲਿਆ। ਬਾਕੀ ਚੀਜ਼ਾਂ ਨੂੰ ਆਪਾਂ ਰੋਸਟ ਕਰ ਲਈਏ ਤੇ ਜਦ ਤੱਕ ਇਹ, ਲਓ ਜੀ, ਆਪਣਾ ਪੁਦੀਨਾ ਹੋ ਗਿਆ ਬਿਲਕੁਲ। ਤੇ ਮੈਂ ਤਾਂ ਇਹਨੂੰ ਪੇਪਰ ਉੱਤੇ ਕੱਢ ਕੇ ਰੱਖ ਦਿੰਦੀ ਹਾਂ ਤਾਂ ਕਿ ਇਹਨੂੰ ਕ੍ਰਸ਼ ਕਰਨਾ ਸੌਖਾ ਹੋ ਜਾਊਗਾ ਮੈਨੂੰ ਪੇਪਰ ਦੇ ਉੱਤੇ। ਦੇਖੋ ਜੀ, ਬਿਲਕੁਲ ਭੁਰਨ ਲੱਗ ਗਿਆ, ਖੜਕਣ ਲੱਗ ਗਿਆ। ਤੁਸੀਂ ਇਸ ਤਰੀਕੇ ਨਾਲ ਮੌਕੇ ਤੇ ਵੀ ਕਰ ਸਕਦੇ। ਮੈਂ ਇਹਨੂੰ ਇੱਧਰ ਸਾਈਡ ਤੇ ਰੱਖਦੀ ਹਾਂ ਜਦ ਤੱਕ ਮੈਂ ਬਾਕੀ ਮਸਾਲੇ ਇਹਦੇ ਵਿੱਚ ਪਾ ਲਵਾਂ। ਪਹਿਲਾਂ ਤਾਂ ਆਪਾਂ ਜਿਹੜਾ ਦੋ ਚਮਚੇ ਜੀਰਾ ਲਿਆ, ਇੱਕ ਚਮਚਾ ਸੌਂਫ ਦਾ, ਸੌਂਫ ਸਾਡੀ ਘਰ ਦੀ ਹੈ, ਤਾਂ ਕਿ ਇਹਦਾ ਕਲਰ ਇੱਦਾਂ ਦਾ ਵਾ, ਇਹਨੂੰ ਕੋਈ ਕਲਰ ਵਗੈਰਾ ਨਹੀਂ ਦਿੱਤਾ ਹੋਇਆ। ਜਿਹੜੇ ਬਾਜ਼ਾਰ ਦੀ ਸੌਂਫ ਹੁੰਦੀ ਥੋੜ੍ਹੀ ਜਿਹੀ ਗ੍ਰੀਨ ਜ਼ਿਆਦਾ ਦਿਸਦੀ ਹੁੰਦੀ ਆ। ਤੇ ਇੱਕ ਚਮਚਾ ਆਪਾਂ ਲਿਆ ਜੀ ਇਹਦੇ ਵਿੱਚ ਕਾਲੀ ਮਿਰਚ ਤੇ ਇੱਕ ਲਿਆ ਜੀ ਆਪਾਂ ਦਾਲਚੀਨੀ ਦਾ ਟੁਕੜਾ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ। ਤੇ ਬਾਕੀ ਜਿਹੜੀ ਚੀਨੀ ਆ, ਨਮਕ ਆ ਤੇ ਟਾਟਰੀ ਆ, ਇਹਨਾਂ ਨੂੰ ਆਪਾਂ ਪੀਸਣ ਦੇ ਟਾਈਮ ਤੇ ਵਰਤਾਂਗੇ। ਜੀ ਇੱਥੇ ਆਪਾਂ ਇਹਨਾਂ ਚੀਜ਼ਾਂ ਨੂੰ ਵੀ ਡਰਾਈ ਰੋਸਟ ਕਰ ਲੈਨੇ ਆ। ਗੈਸ ਨੂੰ ਔਨ ਕਰ ਲਓ, ਸਿਮ ਗੈਸ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਓ ਤਾਂ ਕਿ ਆਪਾਂ ਇਹਨਾਂ ਨੂੰ ਪੀਸਣਾ ਵਾ। ਤੇ ਇਧਰ ਦਾਲਚੀਨੀ ਨੂੰ ਆਪਾਂ ਥੋੜ੍ਹਾ ਜਿਹਾ ਕ੍ਰਸ਼ ਕਰਕੇ ਪਾ ਲੈਂਦੇ। ਇੰਚ ਦਾ ਟੁਕੜਾ ਨਾ ਲਿਓ, ਅੱਧਾ ਕੁ ਇੰਚ ਦਾ ਟੁਕੜਾ ਲਿਓ ਤੁਸੀਂ ਦਾਲਚੀਨੀ ਦਾ। ਇਹਦੇ ਵਿੱਚ ਆਪਾਂ ਸੌਂਫ, ਜੀਰਾ, ਕਾਲੀ ਮਿਰਚ ਤੇ ਦਾਲਚੀਨੀ, ਚਾਰ ਚੀਜ਼ਾਂ ਪਾ ਕੇ ਆਪਾਂ ਇਹਨਾਂ ਨੂੰ ਰੋਸਟ ਕਰ ਲੈਣਾ ਤਾਂ ਕਿ ਇਹਨਾਂ ਦਾ ਬਰੀਕ ਪਾਊਡਰ ਬਣ ਜਾਵੇ। ਤੇ ਥੋੜ੍ਹੀ ਜਿਹੀ ਇਹਦੇ 'ਚ ਮਹਿਕ ਆਉਣ ਲੱਗ ਜਾਵੇ, ਜਿੱਦਾਂ ਆਪਣਾ ਜੀਰਾ ਆਪਾਂ ਜਿੰਨਾ ਕੁ ਭੁੰਨਦੇ ਹੁੰਦੇ ਆ, ਜੀਰਾ ਭੁੰਨ ਕੇ ਆਪਾਂ ਦਹੀਂ ਵਗੈਰਾ 'ਚ ਪਾਉਂਦੇ ਆ ਜਾਂ ਜੀਰਾ ਭੁੰਨ ਕੇ ਆਪਾਂ ਕਾਸੇ 'ਚ ਤਾਂ ਕਾਸੇ 'ਚ ਪਾਉਂਦੇ ਆ, ਤੇ ਓਨਾ ਕੁ ਇਹਨਾਂ ਨੂੰ ਭੁੰਨ ਲੈਣਾ ਤਾਂ ਕਿ ਜੀਰੇ ਦੀ ਮਹਿਕ ਵਧੀਆ ਆਵੇ ਇਹਦੇ ਵਿੱਚ। ਤੁਸੀਂ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਬਾਕੀ ਆਪਣਾ ਫਰਾਈ ਪੈਨ ਦੇ ਨਾਲ ਹੀ ਭੁੱਜ ਜਾਣਾ, ਕਿਉਂਕਿ ਥੋੜ੍ਹਾ ਮਟੀਰੀਅਲ ਆ। ਇਹ ਤਾਂ ਸਿਰਫ ਮੈਂ ਤੁਹਾਨੂੰ ਮੈਜਰਮੈਂਟ ਦੱਸੀ ਆ ਵੀ ਇੰਨੀ ਮੈਜਰਮੈਂਟ ਇਹਦੀ ਹੋਣੀ ਚਾਹੀਦੀ ਆ। ਬਾਕੀ ਸਮਾਨ ਦੇ ਨਾਲੋਂ ਚੀਨੀ ਤੇ ਜੀਰਾ ਡਬਲ ਪੈਂਦੇ ਆ। ਤੁਸੀਂ ਇਹ ਲਹੌਰੀ ਜੀਰਾ ਮਸਾਲਾ ਬਣਾ ਕੇ ਘਰ ਇਹਦਾ ਡਰਿੰਕ ਬਣਾਇਓ। ਥੋੜ੍ਹਾ ਜਿਹਾ ਆਪਾਂ ਇਹਨੂੰ ਰੋਸਟ ਕਰ ਲਿਆ ਤੇ ਆਪਾਂ ਹੁਣ ਠੰਡਾ ਹੋਣ ਲਈ ਕੌਲੀ ਵਿੱਚ ਕੱਢ ਦਿੰਦੇ ਆ। ਇੱਕ ਮਿੰਟ ਇਹ ਠੰਡਾ ਹੁੰਦਾ ਵਾ ਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਪੀਸ ਕੇ। ਲਓ ਜੀ, ਆਪਣਾ ਮਸਾਲਾ ਠੰਡਾ ਹੋ ਗਿਆ ਜਿਹਨੂੰ ਆਪਾਂ ਡਰਾਈ ਰੋਸਟ ਕੀਤਾ ਸੀ ਚਾਰ ਚੀਜ਼ਾਂ ਨੂੰ, ਤੇ ਇਹਨੂੰ ਆਪਾਂ ਜੱਗ ਦੇ ਵਿੱਚ ਪਾ ਲੈਂਦੇ ਹਾਂ। ਤੇ ਇਧਰ ਆਪਾਂ ਜਿਹੜਾ ਪੁਦੀਨਾ ਡਰਾਈ ਰੋਸਟ ਕੀਤਾ ਸੀ, ਇਹ ਤਾਂ ਥੋੜ੍ਹਾ ਵਾ ਇੱਕ ਚਮਚੇ ਤੋਂ, ਮੈਂ ਇਹ ਵੀ ਵਿੱਚ ਪਾ ਲੈਣੀ ਆ ਕਿਉਂਕਿ ਤਾਜ਼ਾ ਡਰਾਈ ਰੋਸਟ ਕੀਤਾ ਵਾ। ਤੇ ਇੱਧਰ ਮੇਰਾ ਜੇ ਮਰੂਆ ਤੇ ਪੁਦੀਨਾ ਦੋਨੇ ਡਰਾਈ ਰੋਸਟ ਉਹ ਸੁਕਾ ਕੇ ਰੱਖੇ ਹੋਏ ਆ ਤੇ ਮੇਰੇ ਕ੍ਰਸ਼ ਥੋੜ੍ਹੇ ਜਿਹੇ ਕਰਕੇ ਰੱਖੇ ਹੋਏ ਆ, ਤੇ ਮੈਂ ਇਹਦਾ ਪੌਣਾ ਕੁ ਚਮਚਾ ਪਾ ਦਿੰਦੀ ਹਾਂ ਕਿਉਂਕਿ ਚੌਥਾ ਹਿੱਸਾ ਚਮਚੇ ਦਾ ਇਹਦਾ ਉਹ ਬਣਿਆ ਹੋਇਆ ਵਾ। ਆਹ ਲਓ ਜੀ, ਮੈਂ ਇੱਕ ਚਮਚਾ ਇਹਦਾ ਪਾ ਦਿੱਤਾ। ਜੇ ਤੁਸੀਂ ਫਲੇਵਰ ਵੱਧ ਵੀ ਦੇਣਾ ਤਾਂ ਵੱਧ ਵੀ ਦੇ ਸਕਦੇ ਆ। ਥੋੜ੍ਹਾ ਜਿਹਾ ਮੈਂ ਹੋਰ ਪਾ ਦਿੰਦੀ ਹਾਂ ਇਹਦੇ ਵਿੱਚ ਤਾਂ ਕਿ ਮੈਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਪਸੰਦ ਕਰਦੀ ਹਾਂ ਪੁਦੀਨੇ ਨੂੰ। ਇੱਕ ਚਮਚਾ ਨਮਕ ਦਾ ਜੀ ਆਪਣੇ ਕੋਲ ਸੇਂਧਾ ਨਮਕ ਦਾ, ਆਪਾਂ ਉਹ ਵੀ ਵਿੱਚੇ ਪਾ ਦੇਣਾ। ਇਹਨਾਂ ਨੂੰ ਇਕੱਠੇ ਗ੍ਰਾਈਂਡ ਕਰਨਾ। ਤੇ ਦੋ ਚਮਚੇ ਆਪਾਂ ਲਏ ਆ ਚੀਨੀ ਦੇ, ਤੇ ਇੱਥੇ ਲਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਜਿਵੇਂ ਨਾ ਚਮਚੇ ਦਾ ਚੌਥਾ ਹਿੱਸਾ ਹੀ ਬਸ ਟਾਟਰੀ ਲੈਣੀ ਹੈ ਆਪਾਂ। ਇਹਨੂੰ ਕੁੱਟ ਕੇ ਪਾਉਣੀ ਆ। ਖੱਟਾ ਹੋ ਜਾਣਾ ਤੇ ਜੇ ਖੱਟਾ ਘੱਟ ਰਹਿ ਜਾਵੇ ਤਾਂ ਉੱਤੋਂ ਦੀ ਨਿੰਬੂ ਪਾ ਦਿਓ, ਕਿਉਂਕਿ ਤਾਜ਼ਾ ਨਿੰਬੂ ਵਰਤਾਂਗੇ। ਇਹ ਵੈਸੇ ਤਾਂ ਨਿੰਬੂ ਦਾ ਸਾਥੀ ਹੁੰਦਾ ਵਾ ਬਣਿਆ ਹੋਇਆ, ਪਰ ਹੁਣ ਸੀਜ਼ਨ ਦੇ ਵਿੱਚ ਤਾਜ਼ੇ ਨਿੰਬੂ ਮਿਲਦੇ, ਜਦੋਂ ਆਪਾਂ ਇਹ ਠੰਡਾ ਠਾਰ ਪੀਣਾ ਵਾ ਤੇ ਆਪਾਂ ਤਾਜ਼ੇ ਨਿੰਬੂਆਂ ਦਾ ਇਸਤੇਮਾਲ ਕਰੀਏ। ਲਓ ਜੀ, ਆ ਵੀ ਇਹਦੇ ਵਿੱਚ ਆਪਾਂ ਕੁੱਟ ਕੇ ਪਾ ਲੈਂਦੇ ਆ। ਇਹਨੂੰ ਕਰਦੇ ਜੀ ਆਪਾਂ ਗ੍ਰਾਈਂਡ। ਤੁਸੀਂ ਕੁੰਡੀ ਵਿੱਚ ਕੁੱਟਣਾ ਕੁੰਡੀ 'ਚ ਵੀ ਕੁੱਟ ਸਕਦੇ ਆ ਤੇ ਮਿਕਸੀ ਵਿੱਚ ਗ੍ਰਾਈਂਡ ਕਰਨਾ ਮਿਕਸੀ 'ਚ ਵੀ ਕਰ ਸਕਦੇ ਆ। ਥੋੜ੍ਹਾ ਜਿਹਾ ਇਹਨੂੰ ਪਲਸ ਮੋਡ ਤੇ ਰੱਖਿਓ ਤਾਂ ਕਿ ਆਪਾਂ ਸਾਰਾ ਚੀਜ਼ ਹੀ ਠੰਡੇ ਇਹਨੂੰ ਕਰਾਂਗੇ, ਤਾਂ ਕਿ ਮਿਕਸੀ ਜ਼ਿਆਦਾ ਗਰਮ ਨਾ ਹੋਵੇ ਆਪਣਾ।
ਚਮਚੇ ਦੀ ਮੈਜਰਮੈਂਟ ਤੁਸੀਂ ਕਿਸੇ ਦੀ ਵੀ ਲੈ ਲਿਓ, ਜਿੰਨੀ ਵੀ ਲੈਣੀ, ਸਾਰੇ ਇੱਕੋ ਤਰ੍ਹਾਂ ਦੇ ਹੋਵੇ, ਮਤਲਬ ਕਿ ਵੀ ਜਿਹੜੀ ਵੀ ਤੁਸੀਂ ਚਮਚੇ ਦੀ ਮੈਜਰਮੈਂਟ ਕਰਨੀ ਹੈ। ਥੋੜ੍ਹਾ ਜਿਹਾ ਇਹਦਾ ਦਰਗੜ ਜਿਹਾ, ਮੈਂ ਇੱਕ ਵਾਰੀ ਇਹਨੂੰ ਫਿਰ ਗ੍ਰਾਈਂਡ ਕਰਦੀ ਹਾਂ ਤੇ ਫਿਰ ਆਪਾਂ ਛਾਣ ਲਵਾਂਗੇ। ਫਿਰ ਤੁਹਾਨੂੰ ਦਿਖਾਉਣਾ ਜੀ ਛਾਣ ਕੇ ਆਪਣਾ ਬਰੀਕ ਬਣਾ ਕੇ। ਲਓ ਜੀ, ਆਪਣਾ ਮਸਾਲਾ ਪੀਸਿਆ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਛਾਣ ਲੈਣੇ ਆ। ਤੇ ਛਾਣਨਾ ਜ਼ਰੂਰੀ ਹੈ, ਕਈ ਵਾਰੀ ਕੋਈ ਚੀਜ਼ ਮੋਟੀ ਰਹਿ ਜਾਵੇ ਤਾਂ ਉਹ ਡਰਿੰਕ ਦੇ ਵਿੱਚ ਵਧੀਆ ਨਹੀਂ ਲੱਗਦੀ। ਵੈਸੇ ਸਾਰੀ ਚੀਜ਼ਾਂ ਚਾਹੇ ਖਾਣ ਵਾਲੀਆਂ ਹੀ ਆ, ਆਪਾਂ ਕੱਚੀਆਂ ਵੀ ਖਾ ਸਕਦੇ ਹਾਂ ਇਹਨਾਂ ਨੂੰ। ਇਹ ਆਪਾਂ ਲਹੌਰੀ ਜੀਰੇ ਦਾ ਮਸਾਲਾ ਤਿਆਰ ਕਰਨ ਲੱਗੇ ਹਾਂ। ਇਹਨੂੰ ਤੁਸੀਂ ਜ਼ਿਆਦਾ ਵੀ ਕੁਆਂਟੀਟੀ ਵਿੱਚ ਕਰ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੁੰਦਾ ਗਾ, ਚਾਹੇ ਗਰਮੀਆਂ ਗਰਮੀਆਂ ਵਾਸਤੇ ਤਿਆਰ ਕਰ ਲਓ। ਇੱਥੇ ਥੋੜ੍ਹੀ ਛਾਣਨੀ ਦਾ ਮੋਟੀ ਲੈ ਲਿਓ, ਚਾਹ ਵਾਲੀ ਤੋਂ ਜਿਹੜੀ ਮੋਟੀ ਹੁੰਦੀ ਹੈ, ਚਾਹ ਪਾਉਣੀ ਤੋਂ, ਚਾਹ ਜਿਹਦੇ ਨਾਲ ਆਪਾਂ ਪਾਉਂਦੇ ਹਾਂ ਉਹਦੇ ਤੋਂ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ ਇਹ ਛਾਣਨੀ। ਜਦੋਂ ਆਪਾਂ ਰੋਸਟ ਕਰਦੇ ਹਾਂ ਨਾ, ਡਰਾਈ ਰੋਸਟ ਕਰ ਲੈਂਦੇ ਹਾਂ, ਤੇ ਫਿਰ ਇਹ ਚੀਜ਼ਾਂ ਸਾਰੀਆਂ ਵਧੀਆ ਪੀਸੀਆਂ ਜਾਂਦੀਆਂ ਨੇ। ਲਓ ਜੀ, ਆਪਾਂ ਇਹਨੂੰ ਛਾਣ ਲਿਆ ਤੇ ਆਪਣਾ ਬਹੁਤ ਹੀ ਸੋਹਣਾ ਮਸਾਲਾ ਬਣ ਕੇ ਹੋ ਗਿਆ। ਤੁਸੀਂ ਇਸ ਤਰ੍ਹਾਂ ਦਾ ਮਸਾਲਾ ਬਣਾ ਕੇ ਤੇ ਡੱਬੀ ਵਿੱਚ ਪਾ ਕੇ ਰੱਖ ਸਕਦੇ ਆ, ਤੇ ਜਦੋਂ ਵੀ ਤੁਹਾਡਾ ਮਨ ਕਰੇ ਗਰਮੀਆਂ ਵਿੱਚ ਬਣਾ ਕੇ ਰੱਖ ਲਓ। ਜਦੋਂ ਵੀ ਮਨ ਕਰੇ ਜਾਂ ਤੁਹਾਨੂੰ ਆਪਣੇ ਪੇਟ ਵਿੱਚ ਗਰਮੀ ਲੱਗਦੀ ਆ ਜਾਂ ਪੇਟ ਵਿੱਚ ਜਲਣ ਹੁੰਦੀ ਆ, ਤੇ ਫਟਾਫਟ ਇਹਨੂੰ ਤੁਸੀਂ ਠੰਡੇ ਪਾਣੀ ਵਿੱਚ ਪਾਓ ਤੇ ਨਾਲ ਇੱਕ ਨਿੰਬੂ ਨਿਚੋੜੋ ਤੇ ਲਹੌਰੀ ਜੀਰਾ ਮਸਾਲਾ ਬਣ ਕੇ ਤਿਆਰ ਹੋ ਜਾਂਦਾ, ਆਪਣਾ ਡਰਿੰਕ ਬਣ ਕੇ ਤਿਆਰ ਹੋ ਜਾਂਦਾ। ਜੇ ਆਪਣੇ ਕੋਲ ਮਸਾਲਾ ਤਿਆਰ ਕੀਤਾ ਹੋਇਆ ਤੇ ਲਹੌਰੀ ਜੀਰਾ ਡਰਿੰਕ ਬਣਾਉਣਾ ਕੋਈ ਮੁਸ਼ਕਲ ਨਹੀਂ ਹੈਗਾ। ਲਓ ਜੀ, ਇੱਥੇ ਆਪਾਂ ਜੇ ਇੱਕ ਚਮਚੇ ਇੱਕ ਦੇ ਮਗਰ, ਮਤਲਬ ਕਿ ਇੱਕ ਗਲਾਸ ਦੇ ਮਗਰ ਬਣਾ ਕੇ ਦਿਖਾਉਂਦੇ ਆ ਕਿ ਆਪਾਂ ਕਿੰਨੇ ਵਰਤੋਂ ਕਰਨੀ ਹੈ। ਜਿਹੜਾ ਇਹਦਾ ਸਹੀ ਹੈ ਮੈਜਰਮੈਂਟ ਆ, ਇਹਦੇ ਵਿੱਚ ਕੁਛ ਨਹੀਂ ਕਰਨ ਦੀ ਲੋੜ ਪੈਂਦੀ। ਤੁਸੀਂ ਇੱਕ ਚਮਚਾ ਮਸਾਲੇ ਦਾ ਲਿਓ, ਉਹਨੂੰ ਗਲਾਸ ਵਿੱਚ ਪਾ ਲਿਓ। ਇਹ 'ਚ ਕੋਈ ਐਕਸਟਰਾ ਚੀਨੀ ਕੁਛ ਨਹੀਂ ਭਰਨ ਦੀ ਲੋੜ ਪੈਂਦੀ। ਇਹ 'ਚ ਪਾਈ ਤੁਸੀਂ ਅੱਧਾ ਨਿੰਬੂ ਕੱਟ ਕੇ, ਕਿਉਂਕਿ ਇਹਦੇ ਵਿੱਚ ਆਪਾਂ ਨਿੰਬੂ ਦਾ ਸੱਤ ਵੀ ਪਾਇਆ ਹੋਇਆ ਵਾ ਤੇ ਆਪਾਂ ਨੂੰ ਜ਼ਿਆਦਾ ਨਿੰਬੂ ਦੀ ਲੋੜ ਨਹੀਂ। ਇਹਦੇ ਬੀਜ ਕੱਢ ਲਿਓ। ਤੁਸੀਂ ਨਿੰਬੂ ਨਿਚੋੜਨਾ ਨਿਚੋੜਨਾ ਤਾਂ ਉਹਦੇ ਨਾਲ ਨਿਚੋੜ ਦਿਓ, ਨਹੀਂ ਤਾਂ ਹੱਥ ਨਾਲ ਨਿਚੋੜ ਦਿਓ। ਤੇ ਉੱਤੋਂ ਲੈ ਲੈਣੀ ਆਪਾਂ ਆਈਸ ਕਿਊਬ। ਮੈਂ ਢੱਕਣ ਦੇ ਉੱਤੇ ਪਾ ਕੇ ਰੱਖੇ ਹੋਏ ਸੀ, ਵਿੱਚੋਂ ਕੱਢ ਕੇ। ਤੁਸੀਂ ਜਿੰਨਾ ਠੰਡਾ ਪੀਣਾ ਚਾਹੁੰਦੇ ਆ ਉਨਾ ਪਾ ਲਿਓ। ਜੀ, ਉੱਤੋਂ ਪਾਇਓ ਤੁਸੀਂ ਘੜੇ ਦਾ ਪਾਣੀ। ਘੜੇ ਦਾ ਪਾਣੀ ਸਭ ਤੋਂ ਵਧੀਆ ਹੁੰਦਾ ਵਾ ਔਰ ਰਸੋਈ ਵਿੱਚ ਗਰਮੀਆਂ ਗਰਮੀਆਂ ਘੜਾ ਜ਼ਰੂਰ ਰੱਖੋ। ਜੀ, ਇਹਨੂੰ ਆਪਾਂ ਹਿਲਾਓ ਤੇ ਇੱਕ ਵਾਰੀ ਆਪਾਂ ਪਹਿਲਾਂ ਇਹਦਾ ਟੇਸਟ ਕਰਕੇ ਦੇਖ ਲਓ। ਜੇ ਕੋਈ ਚੀਜ਼ ਘੱਟ ਵੱਧ ਲੱਗਦੀ ਆ, ਕੋਈ ਨਮਕ ਘੱਟ ਲੱਗਦਾ, ਕੋਈ ਖੱਟਾ ਘੱਟ ਲੱਗਦਾ, ਤਾਂ ਨਿੰਬੂ ਹੋਰ ਨਿਚੋੜ ਲਓ, ਤੇ ਨਹੀਂ ਤਾਂ ਕਿਉਂਕਿ ਬਈ ਬਿਲਕੁਲ ਸਹੀ ਹੈ ਮੈਜਰਮੈਂਟ ਆ, ਤਾਂ ਕਿ ਮੈਂ ਇਸ ਤਰੀਕੇ ਨਾਲ ਬਣਾਉਣੀ ਆ, ਇੰਨੀ ਮੈਜਰਮੈਂਟ ਨਾਲ ਬਣਾਉਣੀ ਆ। ਮਸਾਲਾ ਤਿਆਰ ਕਰਕੇ ਰੱਖਦੀ ਹਾਂ ਤੇ ਦੋ ਮਿੰਟਾਂ ਵਿੱਚ ਤੁਸੀਂ ਆਪਣਾ ਡਰਿੰਕ ਬਣਾ ਕੇ ਤਿਆਰ ਕਰ ਸਕਦੇ ਆ ਤੇ ਪੇਟ ਦੀ ਗਰਮੀ ਨੂੰ ਦੂਰ ਕਰ ਸਕਦੇ ਆ। ਤੇ ਇੱਥੇ ਇੱਕ ਵਾਰੀ ਆਪਾਂ ਇਹਦਾ ਚੈੱਕ ਕਰ ਲਈਏ ਪਾਣੀ ਦਾ ਟੇਸਟ।
ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਜਿੱਦਾਂ ਗੋਲ ਗੱਪਿਆਂ ਦਾ ਪਾਣੀ ਹੁੰਦਾ, ਇਦਾਂ ਦਾ ਪਾਣੀ ਦਾ ਟੇਸਟ ਆਉਂਦਾ ਤੇ ਲਹੌਰੀ ਜੀਰਾ ਮਸਾਲਾ ਬਣ ਕੇ ਬਹੁਤ ਹੀ ਵਧੀਆ ਆਪਣਾ ਤਿਆਰ ਹੋਇਆ ਤੇ ਡਰਿੰਕ ਵੀ ਬਹੁਤ ਵਧੀਆ ਬਣੀ ਹੈ। ਤੇ ਗਰਮੀਆਂ ਵਿੱਚ ਠੰਡਾ ਠਾਰ ਬਣਾ ਕੇ ਤੁਸੀਂ ਵੀ ਪੀਓ ਤੇ ਬਹੁਤ ਹੀ ਸੌਖਾ ਡਰਿੰਕ ਹੈ। ਲਓ ਜੀ, ਆਪਣਾ ਲਹੌਰੀ ਜੀਰਾ ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਡਰਿੰਕ ਵੀ ਤਿਆਰ ਕਰ ਲਿਆ, ਇਹਦਾ ਟੇਸਟ ਵੀ ਕਰ ਲਿਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਹ ਲਾਹੌਰੀ ਜੀਰਾ ਮਸਾਲਾ ਤੇ ਪੇਟ ਦੀ ਗਰਮੀ ਨੂੰ ਦੂਰ ਕਰਿਓ ਤੇ ਗਰਮੀ ਤੇ ਰਾਹਤ ਪਾਇਓ ਤੇ ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲਾ ਇਹ ਲਾਹੌਰੀ ਜੀਰਾ ਮਸਾਲਾ ਵਾ। ਇੰਨਾ ਟੇਸਟੀ ਬਣਿਆ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ ਤੇ ਸਾਰੇ ਡਰਿੰਕ ਬਣਾਉਣੇ ਭੁੱਲ ਜਾਓਗੇ ਜਾਂ ਤੁਸੀਂ ਇਹ ਲਾਹੌਰੀ ਜੀਰਾ ਮਸਾਲਾ ਬਣਾ ਲਿਆ। ਤੁਸੀਂ ਇੱਕ ਵਾਰੀ ਡੱਬੀ ਭਰ ਕੇ ਬਣਾ ਲਓ ਤੇ ਸਾਰੀਆਂ ਗਰਮੀਆਂ ਆਰਾਮ ਨਾਲ ਪੀਓ। ਲਓ ਜੀ, ਤੁਸੀਂ ਵੀ ਘਰੇ ਲਾਹੌਰੀ ਜੀਰਾ ਮਸਾਲਾ ਤਿਆਰ ਕਰਿਓ ਤੇ ਫਿਰ ਇਸ ਦਾ ਡਰਿੰਕ ਬਣਾਇਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਨੂੰ ਸਾਡਾ ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ ਤੇ ਰਸੋਈ ਵਿੱਚ ਘੜਾ ਜ਼ਰੂਰ ਰੱਖਿਓ। ਘੜੇ ਦਾ ਪਾਣੀ ਬਹੁਤ ਹੀ ਵਧੀਆ ਵਾ, ਪਲਾਸਟਿਕ ਤੋਂ ਦੂਰ ਰਹੋ, ਕਿਉਂਕਿ ਮੇਰੇ ਕੋਲ ਵੀ ਇੱਕ ਚਮ ਵਾਰੀ ਚਮਚਾ ਇੱਕ ਵਰਤਿਆ ਗਿਆ ਸੀ ਪਲਾਸਟਿਕ ਦਾ, ਪਰ ਮੈਂ ਪਲਾਸਟਿਕ ਤੋਂ ਤੋਂ ਪਰਹੇਜ਼ ਕਰਦੀ ਹਾਂ। ਤੇ ਫਰਿੱਜ ਵਿੱਚ ਵੀ ਠੰਡਾ ਠਾਰ, ਮਤਲਬ ਕਿ ਆਪਾਂ ਆਈਸ ਤਾਂ ਚਲੋ ਆਪਾਂ ਨੂੰ ਪਾਉਣ ਦੀ ਜ਼ਰੂਰਤ ਪੈਂਦੀ ਹੈ, ਫਰਿੱਜ ਵਿੱਚ ਬਣਦੀ ਬਣਾਉਣੀ ਪੈਂਦੀ ਹੈ, ਆਪਾਂ ਬਾਹਰ ਨਹੀਂ ਬਣਾ ਸਕਦੇ, ਪਰ ਤੁਸੀਂ ਘੜੇ ਦਾ ਠੰਡਾ ਪਾਣੀ ਵੀ ਪਾ ਕੇ ਵੀ ਇਕੱਲਾ ਵੀ ਬਣਾ ਸਕਦੇ ਆ, ਜੇ ਤੁਸੀਂ ਆਈਸ ਵਗੈਰਾ ਨਹੀਂ ਪਾਉਣੀ ਤਾਂ। ਲਓ ਜੀ, ਆਪਾਂ ਤਾਂ ਲਾਹੌਰੀ ਜੀਰਾ ਮਸਾਲਾ ਦਾ ਡਰਿੰਕ ਬਣਾ ਕੇ ਤਿਆਰ ਕੀਤਾ ਵਾ ਤੇ ਪੀਣ ਲੱਗੇ ਆ। ਤੇ ਆਓ ਤੁਸੀਂ ਵੀ ਜਿਹਨੇ ਜਿਹਨੇ ਪੀਣਾ, ਬਹੁਤ ਗਰਮੀ ਆ ਤੇ ਗਰਮੀ ਤੋਂ ਰਾਹਤ ਪਾਓ ਤੇ ਲਾਹੌਰੀ ਜੀਰਾ ਜੀਰਾ ਮਸਾਲੇ ਦਾ ਆਨੰਦ ਲਓ। ਧੰਨਵਾਦ ਜੀ।